ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ। ਇਸ ਨੂੰ ਲੈ ਕੇ ਹੁਣ ਤੱਕ ਪੰਜਾਬ ਪੁਲਿਸ ਨੇ ਕਈ ਵੱਡੇ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਹੈ ਤੇ ਇਸ ਨੂੰ ਲੈ ਕੇ ਬਠਿੰਡਾ ਪੁਲਿਸ ਨੇ ਬੀਤੇ ਮਹੀਨੇ ਤੁਸੀਂ ਦੇਖਿਆ ਹੋਵੇਗਾ ਕਿਵੇਂ 40 ਕਿਲੋ, ਸਭ ਤੋਂ ਵੱਡੀ ਰਿਕਵਰੀ ਸੀ, 40 ਕਿਲੋ ਚਿੱਟਾ ਬਰਾਮਦ ਕੀਤਾ ਸੀ ਇੱਕ ਵਿਅਕਤੀ ਕੋਲੋਂ, ਜਿਸ ਦੇ ਉੱਤੇ ਮਾਮਲਾ ਦਰਜ ਕਰਕੇ ਪੁਲਿਸ ਨੇ ਉਸ ਨਸ਼ਾ ਤਸਕਰ ਨੂੰ ਜੇਲ੍ਹ ਦੇ ਵਿੱਚ ਭੇਜਿਆ ਤੇ ਪਿੱਛੇ ਉਸ ਦੀਆਂ ਪ੍ਰਾਪਰਟੀਆਂ ਚੈੱਕ ਹੋ ਰਹੀਆਂ ਸੀ, ਕਿੰਨੀਆਂ ਕੁ ਪ੍ਰਾਪਰਟੀਆਂ ਉਸਨੇ ਨਸ਼ੇ ਦੇ ਨਾਲ ਬਣਾਈਆਂ ਨੇ। ਦੱਸ ਦਿੰਦੇ ਹਾਂ, ਹੁਣ ਤੱਕ ਪੰਜਾਬ ਪੁਲਿਸ ਨੇ ਬਹੁਤ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਨੇ ਤੇ ਇਸ ਨੂੰ ਲੈ ਕੇ 40 ਕਿਲੋ ਚਿੱਟਾ ਬਰਾਮਦ ਹੋਣ ਤੋਂ ਬਾਅਦ ਉਸ ਨਸ਼ੇ ਤਸਕਰ ਦਾ ਘਰ ਵੀ ਜਿਹੜਾ ਫਰੀਜ਼ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਲਗਾਤਾਰ ਪੰਜਾਬ ਪੁਲਿਸ ਦੀ ਇਹ ਵੱਡੀ ਕਾਮਯਾਬੀ ਹੈ, ਜੋ ਕਿ 40 ਕਿਲੋ ਬਹੁਤ ਹੁੰਦਾ ਹੈ, ਕਰੋੜਾਂ ਰੁਪਏ ਦੀ ਕੀਮਤ ਦਾ ਜੋ ਹੀਰੋਇਨ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਜਾ ਕੇ ਇੱਕ ਵਾਰ ਤਾਂ ਪ੍ਰਸ਼ਾਸਨ ਵੀ, ਪੁਲਿਸ ਵੀ ਸੋਚਣ ਲਈ ਮਜਬੂਰ ਹੋ ਗਈ ਸੀ ਕਿ ਇੰਨਾ ਚਿੱਟਾ ਆਇਆ ਕਿੱਥੋਂ ਹੈ। ਤੇ ਇਸ ਨੂੰ ਲੈ ਕੇ ਤੁਸੀਂ ਦੇਖੋ, ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਉਸ ਵਿਅਕਤੀ ਵੱਲੋਂ ਬਣਾਈਆਂ ਗਈਆਂ ਸੀ ਤੇ ਅੱਜ ਫਰੀਜ਼ ਕੀਤੀਆਂ ਜਾ ਰਹੀਆਂ ਨੇ। ਪੁਲਿਸ ਵੱਲੋਂ ਦੱਸਿਆ ਕਿ ਕਾਰਵਾਈ ਲਗਾਤਾਰ ਜਾਰੀ ਹੈ, ਬੈਂਕ ਦੇ ਅਕਾਊਂਟ ਵੀ ਜਿਹੜੇ ਖੰਗਾਲੇ ਜਾ ਰਹੇ ਨੇ ਤੇ ਕਿਹੜੇ ਕਿਹੜੇ ਰਿਸ਼ਤੇਦਾਰ ਦੇ ਨਾਮ ਹੋਰ ਪ੍ਰਾਪਰਟੀਆਂ ਕਰਾਈਆਂ, ਰਿਸ਼ਤੇਦਾਰਾਂ ਦੇ ਨਾਮ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤੇ ਜਾ ਰਹੇ ਨੇ। ਤੇ ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਅੱਗੇ ਪੁਲਿਸ ਮੁਲਾਜ਼ਮਾਂ ਨੇ ਹੋਰ ਕੀ ਕਿਹਾ।
ਤੇ ਇਦਾਂ ਹੈ ਜੀ, ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਅਸੀਂ ਇੱਕ ਰੀਸੈਂਟਲੀ ਆਪਣਾ ਇੱਕ 40 ਕਿਲੋ ਦਾ 6 ਜਣਿਆਂ ਤੋਂ ਅਸੀਂ ਰਿਕਵਰ ਕੀਤੀ ਸੀ। ਕੋਤਵਾਲੀ 132 ਨੰਬਰ FIR ਦਰਜ ਹੋਈ ਸੀ 7ਵੇਂ ਮਹੀਨੇ ਇਸੇ ਸਾਲ। ਉਹਦੇ 'ਚ ਜਿਹੜਾ ਲਖਵੀਰ ਸਿੰਘ ਲੱਖਾ ਸੀ, ਉਹਦੀਆਂ ਜਿਹੜੀ ਕਿ ਇੱਕ ਨਾ NDPS act 'ਚ 68F ਧਾਰਾ ਹੁੰਦੀ ਹੈ, ਉਹਦੀ ਪ੍ਰੋਵੀਜ਼ਨ ਹੁੰਦੀ ਹੈ ਤੇ ਨਾਲੇ ਸਰਕਾਰ ਵੱਲੋਂ ਤੇ ਕਾਨੂੰਨ ਵੀ ਇਹੀ ਕਹਿੰਦਾ ਕਿ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਆਰੰਭਿਆ ਹੋਇਆ ਸਰਕਾਰ ਨੇ, ਉਹਦੇ 'ਚ ਅਸੀਂ ਇਕੱਲਾ ਜਿਹੜਾ ਦੋਸ਼ੀ ਹੈਗਾ, ਜਿਹੜਾ ਇਹ ਚੀਜ਼ 'ਚ ਕ੍ਰਿਮੀਨਲ ਐਕਟੀਵਿਟੀ 'ਚ, ਨਾਰਕੋਟਿਕਸ ਵਾਲੀ 'ਚ ਇਨਵੋਲਵਡ ਹੈ, ਇਕੱਲਾ ਉਹਨੂੰ ਨਹੀਂ ਫੜਦੇ। ਉਹਦੇ ਤੇ ਉਹਦੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ, ਉਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ, ਉਹ ਵੀ ਹੁੰਦੀ ਹੈ। ਇਹ ਤਾਂ ਹੁੰਦੀ ਹੈ ਤਾਂ ਜੋ ਉਸਨੇ ਇਸ ਕ੍ਰਿਮੀਨਲ ਐਕਟੀਵਿਟੀ 'ਚ ਨਸ਼ੇ ਤਸਕਰੀ 'ਚ ਜਿੰਨੇ ਵੀ ਪੈਸੇ ਉਹਨੇ ਕਮਾਏ ਹੋਏ ਨੇ ਜਾਂ ਕੋਈ ਪ੍ਰਾਪਰਟੀ ਬਣਾਈ ਹੋਈ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰਦੇ ਹਾਂ। ਸਾਡੀ ਇੱਕ FIU ਦੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦੀ ਇੱਕ ਸਪੈਸ਼ਲ ਬਣਾਈ ਹੋਈ ਹੈ, ਟੀਮ ਬਣੀ ਹੋਈ ਹੈ, ਆਪਣੇ DSP ਆਪਣੇ ਗੁਰਪ੍ਰੀਤ ਸਿੰਘ ਹੋਰੀ ਹੈਗੇ, ਉਸ ਚੀਜ਼ ਦੇ ਹੈੱਡ ਹੈਗੇ ਨੇ। ਤੇ ਅਸੀਂ ਉਹ ਜਿਹੜੇ ਵੀ ਇਹਨਾਂ ਨੇ ਇਲੀਗਲ ਤੌਰ ਤੇ ਪੈਸੇ ਕਮਾਏ ਆ, ਚਾਹੇ ਪ੍ਰਾਪਰਟੀਆਂ ਬਣਾਈਆਂ, ਚਾਹੇ ਉਹਦੇ ਆਪਦੇ ਨਾਂ ਤੇ ਆ, ਚਾਹੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਆ, ਜਿਹੜੀ ਨਸ਼ੇ ਨਾਲ ਰਿਲੇਟਡ ਹੁੰਦੀ ਹੈ, ਉਹਨੂੰ ਆਇਡੈਂਟੀਫਾਈ ਕਰਦੇ ਆ ਤੇ ਸਾਡੀ ਕੰਪੀਟੈਂਟ ਅਥਾਰਟੀ ਹੁੰਦੀ ਹੈ, ਉਹਨੂੰ ਕੇਸ ਬਣਾ ਕੇ ਭੇਜਦੇ ਆ। ਉਹ ਬਹਿੰਦੀ ਹੈਗੀ ਹੈ ਜੀ ਦਿੱਲੀ। ਸੋ ਇਸੇ ਕੇਸ 'ਚ ਇਹਨਾਂ ਨੇ ਕੰਪੀਟੈਂਟ ਅਥਾਰਟੀ ਨੂੰ ਕੇਸ ਭੇਜਿਆ ਸੀ ਤੇ ਦਿੱਲੀ ਉਹਨਾਂ ਨੇ ਫਿਰ ਹੁਣ ਸਾਨੂੰ ਫਰੀਜ਼ਿੰਗ ਦੇ ਆਰਡਰ ਦਿੱਤੇ ਹੈ। ਲਖਵੀਰ ਲੱਖਾ ਦੀਆਂ ਅਸੀਂ ਪ੍ਰਾਪਰਟੀਆਂ ਅਲੱਗ-ਅਲੱਗ ਤਕਰੀਬਨ 8 ਪ੍ਰਾਪਰਟੀਆਂ ਉਹਦੀਆਂ ਆਇਡੈਂਟੀਫਾਈ ਕਰਾਈਆਂ ਸੀ 2.5 ਕਰੋੜ ਦੀਆਂ। ਉਹ 'ਚ ਸਾਨੂੰ ਫਰੀਜ਼ਿੰਗ ਆਰਡਰ ਆ ਗਿਆ, ਜਿਸ 'ਚ ਅਸੀਂ ਹੁਣ ਆਏ ਤੇ ਤੁਹਾਡੇ ਤੁਸੀਂ ਪਿੱਛੇ ਦੇਖਿਆ ਕਿ ਲਗਾਈ ਵੀ ਹੋਏ ਹੈਗੇ, ਚਸਪਾ ਕੀਤੇ ਹੈਗੇ। ਸੋ ਅਸੀਂ ਇਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਨਾ ਕੇਵਲ ਜਿਹੜੇ ਦੋਸ਼ੀ ਹੈ, ਜਿਹੜੇ ਤਸਕਰੀ 'ਚ ਫੜੇ ਹੈ, ਨਾ ਸੋ ਉਹਨਾਂ ਨੂੰ ਕੇਵਲ ਅਸੀਂ ਅਰੈਸਟ ਕਰਦੇ ਹਾਂ ਤੇ ਨਸ਼ਾ ਜਿਹੜਾ ਬਰਾਮਦ ਹੁੰਦਾ, ਬਟ ਉਹਦੀ ਜਾਇਦਾਦ ਦਾ ਵੀ ਸਾਰਾ ਜਿਹਨੂੰ ਕੀ ਕਹਿੰਦਾ ਇਨਵੈਸਟੀਗੇਸ਼ਨ ਹੁੰਦੀ ਹੈ। ਇਹ ਮਤ ਸੋਚੇ ਕਿ ਜਿਹੜਾ ਨਸ਼ਾ ਤਸਕਰ ਹੈਗਾ ਕਿ ਇਕੱਲਾ ਉਹ ਫੜਿਆ ਗਿਆ ਜੀ, ਉਹ ਕੰਮ ਉੱਥੇ ਠੱਪ ਹੋ ਗਿਆ। ਨਾ, ਉਹਦੀ ਅਸੀਂ ਬਿਲਕੁਲ ਬੈਕਵਰਡ ਲਿੰਕੇਜ ਇਸ 'ਚ ਜਿਹੜਾ ਇੱਕ ਪਾਰਟ ਆਪਣਾ ਪ੍ਰਾਪਰਟੀ ਵਾਲਾ ਵੀ ਹੈਗਾ, ਤਾਂ ਜੋ ਉਹਨੂੰ ਲੱਗੇ, ਪਤਾ ਲੱਗੇ, ਉਹਨੂੰ ਵੀ ਆਸੇ-ਪਾਸੇ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਸ ਨਸ਼ਾ ਤਸਕਰੀ ਦੇ ਧੰਦੇ 'ਚ ਕੱਖ ਨਹੀਂ ਰੱਖਿਆ ਹੈਗਾ। ਉਸੇ ਚੇਨ 'ਚ ਲੜੀ 'ਚ ਅੱਜ ਅਸੀਂ ਇਸੇ ਚੀਜ਼ ਤੇ ਜਿਹੜੇ ਕੰਪੀਟੈਂਟ ਅਥਾਰਟੀ ਨੇ ਫਰੀਜ਼ਿੰਗ ਦੇ ਆਰਡਰ ਸੀ, ਉਹ ਅਸੀਂ ਚਿਪਕਾਏ ਹੋਏ ਹੈਗੇ ਆ। ਇਹਦੇ ਨਾਲ ਨਾਲ ਇਹ ਵੀ ਇੱਕ ਤੁਹਾਨੂੰ ਮੈਂ ਦੱਸਦਾ ਹੈਗਾ ਕਿ ਪਿਛਲੇ ਸਾਲ ਦੌਰਾਨ ਅਸੀਂ ਤਕਰੀਬਨ 74 ਕੇਸ ਜਿਹੜੇ ਆਇਡੈਂਟੀਫਾਈ ਕੀਤੇ ਸੀ ਅਸੀਂ, ਜਿਹੜੇ ਕੰਪੀਟੈਂਟ ਅਥਾਰਟੀ ਨੂੰ ਭੇਜੇ ਸੀ। 74 ਕੇਸਾਂ 'ਚ ਸਾਨੂੰ ਪ੍ਰਾਪਰਟੀ ਫਰੀਜ਼ ਦੇ ਬਠਿੰਡਾ ਡਿਸਟ੍ਰਿਕਟ ਦੇ ਆਰਡਰ ਆਏ ਹਨ। ਤਕਰੀਬਨ 13 ਕਰੋੜ ਦੀ ਪ੍ਰਾਪਰਟੀ ਉਹ ਵੀ ਹੈਗੀ ਜਿਹੜੀ ਫਰੀਜ਼ ਕੀਤੀ ਹੈ। ਹੁਣ ਇਹ ਤੋਂ ਅੱਗੇ ਜੋ ਵੀ ਕੰਪੀਟੈਂਟ ਅਥਾਰਟੀ ਇਸ ਪ੍ਰਾਪਰਟੀ ਦੇ ਨਾਲ ਸੰਬੰਧਿਤ ਆਰਡਰ ਦੇਗੀ, ਹੁਣ ਉਹ ਉਹਦੇ
ਸਰ, 2.5 ਕਰੋੜ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਇਹਦੀਆਂ?
ਤਕਰੀਬਨ 8 ਪ੍ਰਾਪਰਟੀਆਂ ਜਿਹੜੀਆਂ ਹੁਣ ਇਹ ਲਖਵੀਰ ਲੱਖੇ ਦੇ ਨਾਂ ਤੇ ਹੈ। ਤਕਰੀਬਨ ਇਹਦਾ 99 ਲੱਖ ਤੇ 20,000 ਰੁਪਏ ਦੀ ਇਹਦੀ ਕੀਮਤ ਹੈਗੀ, ਤਕਰੀਬਨ ਕਰੋੜ। ਬਾਕੀ ਹੋਰ ਪ੍ਰਾਪਰਟੀਆਂ ਜਗ੍ਹਾ ਜਗ੍ਹਾ ਲੱਗ ਇਹਦੀਆਂ।
ਉਹ ਆਇਡੈਂਟੀਫਾਈ ਹੋ ਗਈਆਂ?
ਬਿਲਕੁਲ ਬਿਲਕੁਲ ਜੀ, ਉਹਨਾਂ ਦੇ ਸਾਰਿਆਂ ਦੀ ਜਿਹੜੀ ਕੀਮਤ ਮਿਲਾ ਕੇ 2.5
ਕਿੱਥੇ ਕਿੱਥੇ ਪ੍ਰਾਪਰਟੀ
ਉਹ ਅਲੱਗ-ਅਲੱਗ ਆਪਣੇ ਬਠਿੰਡੇ ਜ਼ਿਲ੍ਹੇ 'ਚ ਹੈਗੀਆਂ ਜੀ, ਮੁਕਤਸਰ ਵੀ ਹੈਗੀਆਂ, ਜਿੱਦਾਂ ਆਪਾਂ ਕਾਰਾਂ ਵੀ ਹੈਗੀਆਂ, ਚੱਲ ਚੱਲ ਦੋਵੇਂ ਹੈਗੀਆਂ।
ਕਾਰਾਂ ਕਿੰਨੀਆਂ ਸਰ?
ਚਾਰ। ਅਸੀਂ ਤੁਹਾਨੂੰ ਸਾਰੀ ਡਿਟੇਲ ਵੀ ਸ਼ੇਅਰ ਕਰ ਦਿੰਦੇ ਹਾਂ ਜੀ ਅਲੱਗ-ਅਲੱਗ।
ਅੱਛਾ, ਟਾਈਮ ਕਾਫੀ ਲੱਗ ਗਿਆ ਆਪਾਂ ਨੂੰ ਰਿਪੋਰਟ ਭੇਜਣ ਨੂੰ ਟਾਈਮ।
ਇੱਦਾਂ ਜੀ, ਇਹ ਦੇਖੋ, ਕੋਈ ਵੀ ਚੀਜ਼ ਜਿਹੜੀ ਹੁੰਦੀ ਹੈ, ਪਹਿਲਾਂ ਤੇ ਇਹਦਾ ਤੇ ਘਰ ਦਾ, ਚਲੋ ਕੋਈ ਵੀ ਚੀਜ਼ ਉਹਨੂੰ ਪਹਿਲਾਂ ਆਇਡੈਂਟੀਫਾਈ ਕਰਨਾ ਹੁੰਦਾ ਹੈ, ਫਿਰ ਪਤਾ ਕਰਨਾ ਹੁੰਦਾ, ਕਿਉਂਕਿ ਸਾਰੀ ਚੀਜ਼ ਕਾਨੂੰਨ ਦੇ ਮੁਤਾਬਕ ਹੀ ਹੁੰਦੀ ਹੈ। ਕੋਈ ਇਦਾਂ ਤਾਂ ਹੈ ਨਹੀਂ ਕਿ ਆਪਾਂ ਫਿਰ ਦੇਖਣਾ ਹੁੰਦਾ ਰੂਲਸ ਦੇ ਮੁਤਾਬਕ ਜਾਂ ਐਨਡੀਪੀਐਸ ਐਕਟ ਦੇ ਮੁਤਾਬਕ ਕਿ ਨਸ਼ਾ ਤਸਕਰੀ ਤੋਂ ਚੀਜ਼ ਉਹਨੇ ਬਣਾਈ ਹੈਗੀ ਆ। ਫਿਰ ਉਹ ਇਸ ਚੀਜ਼ ਨੂੰ ਸਾਰਾ ਪੇਪਰ ਵਰਕ ਹੁੰਦਾ ਆ, ਫਿਰ ਕੇਸ ਬਣਦਾ ਆ, ਫਿਰ ਦਿੱਲੀ ਜਾਂਦਾ, ਇਹ ਸਾਰੀ ਚੀਜ਼ ਨੂੰ ਥੋੜਾ ਜਿਹਾ ਟਾਈਮ ਲੱਗਦਾ। ਬਟ ਫਿਰ ਵੀ ਦੇਖੋ, ਅਸੀਂ ਕਿ ਸਾਡੀ ਜਿਹੜੀ ਐਫਆਈਯੂ ਦੀ ਟੀਮ ਹੈਗੀ ਹੈ, ਮੁਸਤੈਦੀ ਦਿਖਾਉਂਦੇ ਹੋਏ ਅਸੀਂ ਤਕਰੀਬਨ ਮਹੀਨੇ ਦੇ ਅੰਦਰ ਹੀ ਇਹ ਸਾਰਾ ਕੁਝ ਕਰ ਲਿਆ।
ਅੱਛਾ, ਬੈਂਕ ਖਾਤੇ ਕਿੰਨੇ, ਕੋਈ ਪਤਾ ਲੱਗੇ ਪੈਸੇ?
ਇਹ ਸਾਰਾ ਅਸੀਂ ਆਇਡੈਂਟੀਫਾਈ, ਇਹ ਚੱਲਦਾ ਨਿਰੰਤਰ ਚੱਲ ਰਿਹਾ, ਬੈਂਕ ਖਾਤੇ ਵੀ ਉਹਦੇ ਆਇਡੈਂਟੀਫਾਈ ਹੋ ਰਹੇ ਨੇ, ਬਾਕੀ ਰਿਸ਼ਤੇਦਾਰਾਂ ਦੀਆਂ ਤੇ ਬਾਕੀ ਜਿਹੜੇ ਹੋਰ ਇਹਦੇ ਦੋਸ਼ੀ ਹੈਗੇ ਸੀ, ਉਹਨਾਂ ਦੀ ਪ੍ਰਾਪਰਟੀ ਆਇਡੈਂਟੀਫਾਈ ਹੋ ਰਹੀ ਹੈ।
ਪਹਿਲਾਂ ਵੀ ਕੋਈ ਹੈਗੇ ਜੀ ਇਸ ਤੋਂ ਇਲਾਵਾ?
ਇਸ ਬੰਦੇ ਦੇ ਤੇ ਹੈਗੇ ਜੀ, ਬਾਕੀ ਇਹ ਕੰਮ ਕਰਦੇ ਨੇ, ਹੁਣ ਅੰਦਰ ਹੈਗਾ।
ਇਹ 8 ਤਰੀਕ ਨੂੰ ਕੋਤਵਾਲੀ ਦੇ ਵਿੱਚ ਹੋਇਆ ਸੀ, 8/7 ਨੂੰ?
ਜੀ, ਜਿਹੜਾ ਪਰਚਾ ਆਪਾਂ 40 ਕਿਲੋ ਦਾ ਆਪਾਂ ਕੋਤਵਾਲੀ ਥਾਣੇ ਦਿੱਤਾ ਨਾ ਜੀ 8/7 ਨੂੰ, 132 ਨੰਬਰ ਐਫਆਈਆਰ, ਉਹ ਉਸੇ ਕੇਸ 'ਚ ਹੈਗਾ।
ਇਸ ਤੋਂ ਇਹ ਉਸਾਰੀ ਹੋਈ ਸੀ ਪਲਾਟ ਦੇ ਵਿੱਚ ਪਹਿਲਾਂ ਸੀ ਜਾਂ ਬਾਅਦ ਚ ਹੋਈ ਆ ਜਿਹੜੀ?
ਇਹਨੇ ਖਰੀਦਿਆ ਸੀ, ਇਸੇ ਸਾਲ ਖਰੀਦਿਆ ਰਾਦਰ।
ਇਹ ਹੂਬਹੂ ਇਦਾਂ ਸੀ ਜਦੋਂ ਰੇਡ ਪਈ ਸੀ?
ਹੂਬਹੂ ਇਦਾਂ ਹੀ ਸੀ ਜੀ, ਹੁਣ ਉਸ ਤੋਂ ਬਾਅਦ ਤੇ ਫਿਰ ਬੰਦ ਹੀ ਪਿਆ।
ਕੋਈ ਹੋਰ ਵੀ ਸ਼ਾਮਿਲ ਸੀ? ਉਹ ਕਹਿੰਦੇ ਵਿਦੇਸ਼ ਬੈਠਾ ਫਰਾਰ ਹੈਗਾ ਉਹ ਵਿਅਕਤੀ ਵੀ।
ਦੇਖੋ, ਮੈਂ ਤੁਹਾਨੂੰ ਜਦੋਂ ਤਫਤੀਸ਼, ਦੇਖੋ, ਬਹੁਤ ਵੱਡੀ ਰਿਕਵਰੀ ਹੈਗੀ ਆ, ਆਪਣੇ ਜ਼ਿਲ੍ਹੇ ਦੇ ਇਤਿਹਾਸ 'ਚ ਇਦਾਂ ਦੀ ਰਿਕਵਰੀ ਬੜੀ ਰੇਅਰ ਹੈਗੀ ਹੈ, ਸ਼ਾਇਦ ਪਹਿਲੀ ਹੈ। ਸੋ ਉਹਦੀ ਸਾਰੀ ਜਿਹਨੂੰ ਕੀ ਕਹਿੰਦੇ ਆ ਤਫਤੀਸ਼ ਚੱਲ ਰਹੀ ਹੈ। ਬਾਕੀ ਜਿਹੜੇ ਹੈਗੇ ਆ, ਇਹ ਕਿੱਥੋਂ ਆ ਰਿਹਾ ਸੀ, ਉਹਦੀ ਵੀ ਚੱਲ ਰਹੀ ਹੈਗੀ ਹੈ, ਚਾਹੇ ਉਹ ਅੰਦਰ ਬੈਠਾ ਬਾਹਰ ਬੈਠਾ, ਹਨਾ ਜੀ, ਉਹਦੀ ਵੀ ਚੱਲ ਰਹੀ ਹੈ। ਇਹਨਾਂ ਨੇ ਕਿਹੜੀ ਪ੍ਰਾਪਰਟੀ, ਸਾਰੇ ਦੋਸ਼ੀਆਂ ਨੇ, ਇਕੱਲੀ ਇਸ ਨੇ ਨਹੀਂ, ਬਾਕੀਆਂ ਦੀ ਵੀ ਆਇਡੈਂਟੀਫਾਈ ਕਰਕੇ ਉਹਨਾਂ ਦਾ ਵੀ ਕੇਸ ਭੇਜਾਂਗੇ, ਉਹ ਵੀ ਆਇਡੈਂਟੀਫਾਈ ਹੋ ਰਹੇ ਉਹਨਾਂ। ਜਿੱਦਾਂ ਤੁਸੀਂ ਹੁਣ ਪੁੱਛ ਲਿਆ ਕਿ ਉਹਦੇ 'ਚ ਘਰ ਕਿੰਨੇ ਆ, ਚੱਲ ਚੱਲ ਕਿੰਨੀ ਆ, ਕਾਰਾਂ ਕਿੰਨੀਆਂ, ਬੈਂਕ ਵੀ ਆਇਡੈਂਟੀਫਾਈ ਹੋ ਰਹੇ। ਅਲਟੀਮੇਟਲੀ ਕਿਹੜੇ ਸਾਰੇ ਬੈਨੀਫੀਸ਼ੀਅਰੀ ਜਿਨ੍ਹਾਂ ਨੇ ਨਸ਼ਾ ਤਸਕਰੀ 'ਚ ਚਾਰ ਪੈਸੇ ਕਮਾਏ ਆ, ਅਸੀਂ ਉਹਨਾਂ ਨੂੰ ਛੱਡਣਾ ਨਹੀਂ ਹੈਗਾ ਜੀ। ਉਹ ਆਇਡੈਂਟੀਫਾਈ ਕਰਕੇ ਇਦਾਂ ਹੀ ਅਸੀਂ ਅਟੈਚ ਕਰਾਵਾਂਗੇ, ਫਰੀਜ਼ ਕਰਾਵਾਂਗੇ ਤੇ ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਕਰਾਂਗੇ।
ਠੀਕ ਹੈ ਸਰ।
ਐਗਜ਼ੈਕਟਲੀ ਕਿੰਨੀ ਜਗ੍ਹਾ ਹੈਗੀ ਹੈ ਤੇ ਕਿੰਨੀ ਇਹਦੀ ਵੈਲਿਊ ਹੈ?
99,20,000 ਇਹਦੀ ਜਿਹੜੀ ਅਸੀਂ ਮੁਲਾਂਕਣ ਕੀਤਾ ਸੀ ਜੀ।